ਆਰਾਮ ਸੇ, ਆਰਾਮ ਸੇ, ਆਪਾਂ ਸਾਰੇ ਬੰਦੇ ਆਉਣਗੇ। ਇੱਕ ਮਿੰਟ ਤਰਨਵੀਰ, ਲਾਈਨ ਲਾਈਨ ਵਾਈਜ਼ ਕਰਾ ਦਾਂਗੇ ਆਪਾਂ। ਚਾਚਾ ਜੀ, ਆਓ ਮਾੜਾ ਜਿਹਾ। ਆਜੋ ਆਜੋ, ਆਓ ਜੀ, ਪਾਓ ਚੱਲੀ ਵੀਰੇ, ਪਾਓ।
ਨਾਭਾ ਦੇ ਵਿੱਚ ਉਸ ਸਮੇਂ ਵੱਡਾ ਬਲ ਮਿਲਿਆ ਆਮ ਆਦਮੀ ਪਾਰਟੀ ਨੂੰ, ਜਦੋਂ ਐਸਓਆਈ ਦੇ ਕਾਰਕੁਨ ਅਕਾਲੀ ਦਲ ਨੂੰ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਯਾਦਵਿੰਦਰ ਸਿੰਘ ਜਾਦੂ ਤਿੰਨ ਸੌ ਦੇ ਲਗਭਗ ਜਿਹੜੇ ਨੌਜਵਾਨ ਸੀ, ਉਹ ਹੋਣ ਦੇ ਨਾਲ ਸ਼ਾਮਲ ਹੋਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਨਾਭਾ ਦੇ ਵਿਧਾਇਕ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਵੱਡਾ ਇਕੱਠ ਜਿਹੜਾ ਕੀਤਾ ਗਿਆ। ਯਾਦਵਿੰਦਰ ਸਿੰਘ ਜਾਦੂ ਨੇ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਜਥੇਦਾਰ ਹਰਪ੍ਰੀਤ ਸਿੰਘ ਨੂੰ ਦਿਨੋਂ ਦਿਨ ਤੰਗ ਕੀਤਾ ਜਾ ਰਿਹਾ ਸੀ, ਉਹ ਸਾਤੋਂ ਸਹਿਣ ਨਹੀਂ ਕੀਤਾ ਗਿਆ। ਆਰਟੀਆਈ ਵਿੰਗ ਸੀ ਜਿਹੜਾ, ਉਸ ਵੱਲੋਂ ਵੀ ਗਲਤ ਪੋਸਟਾਂ ਤੀਆਂ ਜਿਹੜੀਆਂ ਉਹ ਜਥੇਦਾਰ ਦੇ ਖਿਲਾਫ ਪਾਈਆਂ ਜਾ ਰਹੀਆਂ ਸਨ। ਉਹ ਕਿਤੇ ਨਾ ਕਿਤੇ ਬਿਲਕੁਲ ਸਾਨੂੰ ਠੇਸ ਪਹੁੰਚੀ ਹੈ, ਜਿਸ ਨੂੰ ਲੈ ਕੇ ਅਸੀਂ ਅਕਾਲੀ ਦਲ ਨੂੰ ਅਲਵਿਦਾ ਕਿਹਾ। ਅਸੀਂ ਐਸਓਆਈ ਦੇ ਵਿੱਚ ਬਹੁਤ ਕੰਮ ਕੀਤੇ ਨੇ, ਉਹ ਐਸਆਈ ਨੂੰ ਚਮਕਾਇਆ ਸੀ, ਪਰ ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਸੀ ਪਾਰਟੀ ਦੇ ਵਿੱਚ, ਜਿਸ ਕਾਰਨ ਸਾਨੂੰ ਅੱਜ ਪਾਰਟੀ ਨੂੰ ਅਲਵਿਦਾ ਕਹਿਣਾ ਪਿਆ। ਦਿਨ ਰਾਤ ਆਮ ਆਦਮੀ ਪਾਰਟੀ ਦੇ ਨਾਲ ਹੁਣ ਅਸੀਂ ਮਿਹਨਤ ਕਰਾਂਗੇ। ਦੂਸਰੇ ਪਾਸੇ ਵਿਧਾਇਕ ਨੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹੋਏ ਕਿਹਾ ਕਿ ਪਾਰਟੀ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਪੂਰਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।
ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਜੀ। ਮੇਰੇ ਛੋਟੇ ਭਰਾ ਯਾਦਵਿੰਦਰ ਸਿੰਘ ਜਾਦੂ, ਜਿਹੜੇ ਕਿ ਅਕਾਲੀ ਦਲ ਦੇ ਬਹੁਤ ਟਕਸਾਲੀ ਵਰਕਰ ਰਹੇ ਆ ਔਰ ਬਹੁਤ ਹੀ ਹਾਈ ਕਮਾਂਡ ਨਾਲ ਵੀ ਬੜੀ ਇਹਨਾਂ ਦੀ ਨੇੜਤਾ ਰਹੀ ਹੈ, ਅੱਜ ਆਪਣੇ ਤਿੰਨ ਸੌ ਸਾਥੀਆਂ ਦੇ ਨਾਲ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਪੂਰਾ ਹੋਏਗਾ ਔਰ ਬਣਦੀਆਂ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ। ਤੇ ਮੇਰੇ ਵੱਲੋਂ ਜਿੰਨੇ ਵੀ ਸਾਰੇ ਇਹਨਾਂ ਦੇ ਨਾਲ ਸਾਰੇ ਸਾਥੀ ਸ਼ਾਮਲ ਹੋਏ ਆ, ਅਕਾਲੀ ਦਲ ਛੱਡ ਕੇ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਅਕਾਲੀ ਦਲ ਬਿਲਕੁਲ ਖੋਰਾ ਲੱਗ ਚੁੱਕਿਆ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ?
ਬਿਲਕੁਲ ਜੀ, ਬਿਲਕੁਲ। ਨਾਭਾ ਹਲਕੇ ਦੀ ਵੀ ਗੱਲ ਕਰੀਏ, ਜਿਵੇਂ ਹੁਣ ਭਾਦਸੋਂ ਚ ਇਲੈਕਸ਼ਨ ਆ, ਉੱਥੇ ਵੀ ਅਕਾਲੀ ਦਲ ਨਾਮ ਮਾਤਰ ਹੈ ਜੀ ਔਰ ਸਾਰੇ ਕਿਤੇ ਅਕਾਲੀ ਦਲ ਜਿਹੜਾ ਜੀ ਬਹੁਤ ਬੈਕਫੁੱਟ ਤੇ ਚਲੇ ਗਿਆ। ਨਾਭਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਤਿੰਨ ਸੌ ਦੇ ਆਸ-ਪਾਸ ਜਿਹੜੇ ਟਕਸਾਲੀ ਵਰਕਰ ਹੈ, ਜਿਵੇਂ ਜਾਦੂ ਜੀ ਬਹੁਤ ਪੁਰਾਣੇ ਵਰਕਰ ਹੈ, ਹਾਈ ਕਮਾਂਡ ਦੇ ਨਾਲ ਬਹੁਤ ਨੇੜਤਾ ਰਹੀ ਹੈ, ਬੜੀ ਮਿਹਨਤ, ਇਕੱਠ ਕਰਨਾ, ਹਰ ਇੱਕ ਰੈਲੀ ਤੇ ਰੈਲੀ ਤੇ ਜਾਣਾ, ਉਹ ਸਾਰਾ ਇਹੀ ਭਰਾ ਕਰਦੇ ਸੀਗੇ। ਅੱਜ ਇਹ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਆ ਤੇ ਇਹਨਾਂ ਨੂੰ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਮੈਂ ਬਤੌਰ ਐਮਐਲਏ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਇਹਨਾਂ ਦਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਦੇ ਵਿੱਚ ਹੋਏਗਾ ਜੀ।
ਦੇਖੋ ਜੀ, ਅਕਾਲੀ ਦਲ ਛੱਡਣ ਦਾ ਕਾਰਨ ਤਾਂ ਇਹ ਹੈ, ਪਿਛਲੇ ਕੁਝ ਕੁ ਸਮੇਂ ਤੋਂ ਜਿਹੜੇ ਘਟਨਾਕ੍ਰਮ ਚੱਲ ਰਹੇ ਨੇ, ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ, ਉਹ ਗਲਤ ਹੈ। ਕੁਛ ਕੁ ਬੰਦੇ I T cell ਦੇ ਇੰਨਾ ਜ਼ਿਆਦਾ ਗਲਤ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲਿਆ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਪਿੱਛੇ ਇੱਦਾਂ ਨੇ ਸੁਖਬੀਰ ਜੀ ਨੇ ਹੋਰ ਮੰਨਿਆ ਵੀ ਸਾਡੇ ਤੋਂ ਇਹ ਘਟਨਾਕ੍ਰਮ ਹੋਏ ਨੇ, ਪਰ ਉਹ ਨਹੀਂ ਹੋਣੇ ਚਾਹੀਦੇ ਸੀ, ਉਹ ਗਲਤ ਨੇ ਜੀ। ਤਿੰਨ ਸੌ ਦੇ ਕਰੀਬ ਮੇਰੇ ਨਾਲ ਨੇ ਜੀ, ਜਿਹੜੇ ਮੇਰੇ ਨਾਲ ਆਮ ਆਦਮੀ ਪਾਰਟੀ ਜਾ ਰਹੇ ਨੇ, ਦੇਵ ਮਾਨ ਜੀ ਦੇ ਰਹਿਨਮਾਈ ਚੱਲ ਅਸੀਂ ਆ ਰਹੇ ਹਾਂ ਜੀ ਸਾਰੇ।
ਕਿਉਂ ਛੱਡਿਆ ਤੁਸੀਂ, ਕਾਰਨ ਕੀ ਬਣਿਆ?
ਬਾਈ ਜੀ ਕਾਰਨ ਇਹ ਹੈ ਮਾਨ ਸਾਹਿਬ, ਅਸੀਂ ਸ਼ੁਰੂ ਤੋਂ ਪਾਰਟੀ ਦੇ ਨਾਲ ਆ। ਜਿਹੜੇ ਦਿਨ ਤੋਂ ਸਾਡੀ ਵੋਟ ਬਣੀ ਉਦੋਂ ਤੋਂ ਅਸੀਂ ਐਸਓਈ ਚੱਲੇ ਹਾਂ, ਐਸਓਈ 'ਚ ਕੰਮ ਕੀਤਾ, ਸਾਰਾ ਕੁਝ ਕੀਤਾ। ਪਰ ਸਾਡੇ ਕੁਝ ਕੁ ਲੀਡਰ ਸੀ ਜਿਹੜੇ ਸਾਨੂੰ ਉੱਪਰ ਨਹੀਂ ਸੀ ਆਉਣ ਦੇ ਰਹੇ। ਕੰਮ ਸਭ ਤੋਂ ਵੱਧ ਅਸੀਂ ਕਰਦੇ ਸੀਗੇ ਤੇ ਜਦੋਂ ਲੋੜ ਪੈਂਦੀ ਸੀ ਤਾਂ ਅੱਗੇ ਹੋ ਜਾਂਦੇ ਸੀਗੇ। ਪਿੱਛੇ ਜੇ ਐਮਸੀ ਲੜਨ ਦੀਆਂ ਟਿਕਟਾਂ ਦੀ ਗੱਲ ਹੋਈ, ਹੋਰ ਹੋਈ, ਸਾਡੇ ਬੰਦੇ ਕਹਿੰਦੇ ਨਹੀਂ ਸਾਡੇ ਤੋਂ ਬਿਨਾਂ ਟਿਕਟ ਨਹੀਂ ਦੇਣੀ। ਅਸੀਂ ਪਾਰਟੀ ਵਰਕਰ ਹਾਂ ਜੀ, ਟਿਕਟ ਕਿਉਂ ਨਹੀਂ? ਸਾਨੂੰ ਵੀ ਟਿਕਟਾਂ ਮਿਲਣ, ਸਾਨੂੰ ਮਾਨ ਸਨਮਾਨ ਮਿਲਣਾ ਚਾਹੀਦਾ। ਪਰ ਜੇ ਨਹੀਂ ਮਿਲਿਆ ਤਾਂ ਅਸੀਂ ਪਾਰਟੀ ਛੱਡ ਕੇ ਅੱਜ ਦੇਵ ਮਾਨ ਜੀ ਦੇ ਨਾਲ ਜਾ ਰਹੇ ਹਾਂ ਜੀ। ਮਤਲਬ ਨਹੀਂ ਬਣਦਾ ਜੀ।
ਕੀ ਲੱਗ ਰਿਹਾ ਵੀ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਫੌਜ ਤਿਆਰ ਹੋਵੇਗੀ?
ਬਿਲਕੁਲ ਜੀ, ਅਸੀਂ ਨਾਲ ਲੱਗ ਕੇ ਪੂਰੀ ਵੱਧ ਤੋਂ ਵੱਧ ਕੰਮ ਕਰਾਂਗੇ ਮਾਨ ਸਾਹਿਬ ਦੀ ਰਹਿਨੁਮਾਈ 'ਚ। ਵੱਧ ਤੋਂ ਵੱਧ ਜਿੱਥੇ ਜਾਣਾ ਆਉਣਾ, ਕੋਈ ਰੈਲੀਆਂ, ਸਾਰੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਾਵਾਂਗੇ, ਵੱਧ ਤੋਂ ਵੱਧ ਮੁੰਡੇ ਜੋੜਾਂਗੇ ਨਾਲ, ਯੂਥ ਲਈ ਕੰਮ ਕਰਾਂਗੇ ਜੀ ਅਸੀਂ।
ਧੰਨਵਾਦ।